Input mode. The Bluetooth device is ready to pair.
ਮੋਰਚਾ ਲਾਇਆ ਹੋਇਆਗਾ ਵੀ ਜਿੰਨਾ ਚਿਰ ਤੂੰ ਉਹ ਪੁਲ ਨਹੀਂ ਬਣਾਉਂਦਾ, ਜਿੰਨਾ ਚਿਰ ਇਹ ਪੁਲ ਨੂੰ ਤੂੰ ਸਲਾਮਤ ਨਹੀਂ ਕਰਦਾ, ਓਨਾ ਚਿਰ ਤੇਰਾ ਟੋਲ ਪਲਾਜ਼ਾ ਨਹੀਂ ਚੱਲਣ ਦੇਵਾਂਗੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਫੈਸਲੇ ਲੈ ਲੈਂਦੀ ਹੈ, ਕੋਈ ਫੈਸਲਾ ਲੈ ਲਿਆ ਉਹ ਅਧੂਰਾ ਨਹੀਂ ਛੱਡਿਆ, ਭਾਵੇਂ ਦੀ ਟੋਲ ਪਲਾਜ਼ੇ ਦਾ ਲੈ ਲਿਆ, ਭਾਵੇਂ ਦੀ ਕੋਈ ਹੋਰ ਫੈਸਲਾ ਲੈ ਲਿਆ। ਜਿਵੇਂ ਹੁਣ ਤੁਸੀਂ ਲਾ ਲਓ, ਸਾਡੇ ਪ੍ਰਧਾਨ ਦੀ ਅੱਖ ਦੀ ਕਾਂ ਵਾਂਗੂ ਮਹਿੰਦਰ ਸਿੰਘ ਭੈਣੀ ਬਾਗਾ ਦੀ। ਅੱਜ ਤੁਹਾਡੇ ਜਿਹੜੇ ਮੂੰਗੀ ਤੁਸੀਂ ਮੂੰਗੀ ਬੀਜਣੀ ਹੁੰਦੀ ਹੈ, ਜਿਹੜੇ ਉਹ ਵਪਾਰੀ ਨੇ, ਅਡਾਨੀ ਅੰਬਾਨੀਆਂ ਦੇ ਵਪਾਰੀ ਨੇ, ਉਹਨਾਂ ਨੇ ਤੁਹਾਨੂੰ ਉਹ ਮੂੰਗੀ ਦਾ ਬਹੁਤ ਵੱਡਾ ਨੁਕਸਾਨ ਕਰਨਾ ਸੀ ਕਿਸਾਨਾਂ ਦਾ। ਉਹ ਗੰਦੀ ਮੂੰਗੀ ਜਿਹਦੇ ਕੋਈ ਕੇਰ ਨਹੀਂ ਸੀ, ਉਹ ਦੋ ਮਣ ਦੀ ਵੀ ਕਿੱਲੇ ਦੀ ਨਹੀਂ ਨਿਕਲਦੀ ਸੀ। ਉਹ ਛਾਪਾ ਮਾਰ ਕੇ ਅਸੀਂ ਸਾਡੀ ਡਿਊਟੀ ਲਾਈ ਪ੍ਰਧਾਨ ਜੀ ਨੇ। ਆਹ ਬੈਠੇ ਨੇ ਮਨਜੀਤ ਸਿੰਘ ਜੀ ਉਲਕ, ਇਹਨਾਂ ਦੀ ਤੇ ਮੇਰੀ ਇੱਕ ਗੁਰਬਖਸ਼ਾ ਸੀ ਸਾਡੇ ਨਾਲ, ਅਸੀਂ ਤਿੰਨੇ ਗੱਡੀ ਲੈ ਕੇ ਸਾਰੇ ਮਸਲੇ ਹੱਲ ਹੁੰਦੇ ਨੇ। ਆ ਜਿਹੜਾ ਤੁਹਾਡਾ ਇੱਕ ਆ ਮਾਨਸਾ ਜ਼ਿਲ੍ਹੇ ਵਾਲਿਆਂ ਨੇ ਬਲਾਕ ਭੀਖੀ, ਝੁਨੀਰ, ਬੁਢਲਾਡਾ, ਸਰਦੂਲਗੜ੍ਹ, ਮਾਨਸਾ, ਜਿਹੜਾ ਸਾਡੇ ਬਲਾਕ ਦਾ ਸਾਥ ਦੇ ਕੇ ਆਹ ਤੁਹਾਡਾ ਜਿਹੜਾ ਸਾਡਾ ਕਾਰਜ ਤੁਸੀਂ ਸੰਪੂਰਨ ਕੀਤਾ ਹੈ, ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਇੱਕ ਇਹ ਵੱਡੀ ਜੰਗ ਲੱਗੀ ਹੋਈ ਸੀ। ਇੱਥੇ ਇਹ ਗੱਲਾਂ ਹੁੰਦੀਆਂ ਸੀ ਵੀ ਤੁਸੀਂ ਇੱਕ ਇਹਦੀ ਰੋੜੀ ਵੀ ਨਹੀਂ ਚੱਕ ਸਕਦੇ, ਸਟੇ ਹੈ, ਪਰ ਤੁਹਾਡੇ ਆ ਡੰਡੇ ਤੇ ਝੰਡੇ ਨੇ ਸਾਬਤ ਕਰਤਾ ਬਈ ਕਿਸਾਨ ਦਾ ਏਕਾ, ਮਜ਼ਦੂਰ ਦਾ ਏਕਾ, ਕਿਰਤੀ ਦਾ ਏਕਾ, ਏਕੇ ਨਾਲ ਤੁਸੀਂ ਅੱਜ ਕਾਰਜ ਤੁਸੀਂ ਜਿੱਤ ਲਿਆ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅਸੀਂ ਉਹ ਆਗੂ ਦਾ ਜਿਹੜਾ ਦਿਨ ਰਾਤ ਚਾਰ ਬਲਾਕਾਂ ਨੂੰ ਸਾਂਭੀ ਬੈਠਾ, ਮਹਿੰਦਰ ਸਿੰਘ ਜੀ ਭੈਣੀ ਬਾਗਾ, ਅੱਜ ਮੈਨੂੰ ਕਹਿਣ ਚ ਕੋਈ ਕਸਰ ਨਹੀਂ, ਜਿਹੜਾ ਉਹਨਾਂ ਨੇ ਕਾਰਜ ਕਰਿਆ ਬਹੁਤ ਸੋਚ ਸਮਝ ਕੇ, ਸਵਾ ਦੋ ਮਹੀਨੇ ਹੋ ਗਏ ਤੇ ਬੈਠੇ ਨੂੰ। ਉਹ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਤੁਸੀਂ ਉਹ ਇਕੱਲੇ ਕਿਸਾਨ ਨਾ ਸਮਝੋ, ਸਾਰਾ ਪੰਜਾਬ ਦਾ ਕਿਸਾਨ, ਸਾਰੇ ਆਗੂ ਅੱਜ ਉਹਨਾਂ ਦੀ ਪਿੱਠ ਤੇ ਖੜੇ ਆ। ਜਦੋਂ ਵੀ ਸਾਨੂੰ ਅੱਜ ਮੀਟਿੰਗ ਚੱਲੀ, ਜਦੋਂ ਵੀ ਆਰਡਰ ਆਇਆ, ਅਸੀਂ ਹੁਣ ਹੁਮਾ ਕੇ ਚੱਲਾਂਗੇ, ਬਾਰਡਰ ਵੀ ਪੱਟਾਂਗੇ ਔਰ ਜਿੱਤ ਵੀ ਪ੍ਰਾਪਤ ਕਰਕੇ ਆਵਾਂਗੇ। ਮੋਦੀ ਦੀ ਕੋਈ ਤਾਕਤ ਨਹੀਂ ਵੀ ਉਹ ਜਿੱਤ ਨੂੰ ਪਰਾਂ ਹਟਾ ਦੇ। ਇਸ ਕਰਕੇ ਕਿਸਾਨ ਵੀਰੋ, ਏਕੇ ਨਾਲ ਚੱਲਣਾ ਚਾਹੀਦਾ, ਏਕੇ ਦੇ ਵਿੱਚ ਬਰਕਤ ਹੈ। ਸਾਰੀਆਂ ਜਥੇਬੰਦੀਆਂ ਦਾ ਫੈਸਲਾ ਕੀਤਾ ਵੀ ਜਾਣਾ ਹੈ।
ਪਰ ਜਿਹੜੇ ਵੀ ਜਾਂਦੇ ਨੇ ਆਪਣੀ ਜਥੇਬੰਦੀ ਦੇ ਥਰੂ ਜਾਂਦੇ ਨੇ, ਅਸੀਂ ਰੋਕਿਆ ਨਹੀਂ ਉਹਨਾਂ ਨੂੰ, ਪਰ ਅਸੀਂ ਕਿਹਾ ਵੀ ਸਮਝ ਕੇ ਜਾਣਾ ਹੈ। ਕਿਉਂ ਜੇ ਕਿਸੇ ਦਾ ਨੁਕਸਾਨ ਹੋ ਗਿਆ ਜਾਂ ਕੋਈ ਬੰਦਾ ਇੱਥੇ ਬੰਦਾ ਹੀ ਨਹੀਂ ਆਇਆ, ਇੱਧਰੋਂ ਆਪਾਂ ਕਹਾਂਗੇ ਵੀ ਆਪਾਂ ਆਪਣਾ ਨਹੀਂ ਹੋਇਆ ਜਾਣ ਦਾ, ਆਪਾਂ ਉਹ ਬੰਦਾ ਦਾ ਨੁਕਸਾਨ ਨਾ ਕਰਾਈਏ। ਚੱਲਾਂਗੇ, ਇੱਕ ਨਾਲ ਜਿੱਤਾਂਗੇ। ਇਹ ਲੋਕਾਂ ਨੂੰ ਜਿਹੜੇ ਹੁਣ ਲੋਕ ਕਹਿੰਦੇ ਨਾ ਗਏ ਨਹੀਂ, ਗਏ ਨਹੀਂ, ਇਹ ਪਤਾ ਕੀ ਹੈ? ਇਹ ਚੌਵੀ ਦੀਆਂ ਵੋਟਾਂ ਦੀ ਸਿਆਸਤ ਹੈ, ਸਿਆਸੀ ਬੰਦੇ ਵਿੱਚ ਆ ਵੜੇ। ਹੁਣ ਲੱਖਾ ਸਿਧਾਣਾ ਦੇਖ ਲਓ, ਭਾਨਾ ਸਿੱਧੂ ਦੇਖ ਲਓ, ਦੁੱਲੇ ਦੇ ਕੋਟ ਵਾਲਾ, ਇਹਦੇ ਪਹਿਲਾਂ ਦੋ ਪਰਚੇ ਹੋਏ। ਦੋ ਪਰਚੇ ਜਦੋਂ ਹੋਏ, ਇਹ ਸਾਡੇ ਮੋਟਰ ਵਾਲੇ ਜਸਵੰਤ ਕੋਲੇ, ਸਾਡੇ ਕੋਲੇ ਪਿੱਟਣ ਲੱਗੇ ਜੀ ਸਾਨੂੰ ਕਢਾ।
ਅੱਜ ਅਠਾਰਾਂ ਤਰੀਕ ਹੋ ਚੁੱਕੀ ਹੈ, ਕਿਉਂਕਿ ਪਿਛਲੀ ਇੱਕੀ ਤਰੀਕ ਤੋਂ ਲੈ ਕੇ ਜਿਹੜਾ ਧਰਨਾ ਲਗਾਤਾਰ ਢੈਪਈ ਟੋਲ ਪਲਾਜ਼ੇ ਤੇ ਚੱਲਦਾ ਸੀਗਾ, ਉਹਦਾ ਅੱਜ ਅਸੀਂ ਭੋਗ ਮੁਕੰਮਲ ਪਾ ਚੁੱਕੇ ਹਾਂ। ਸਾਰੇ ਬੀਕੇਯੂ ਡਕੌਂਦਾ ਦੇ ਵਰਕਰ ਆ ਜਿਹੜੇ ਲੋਹਾ ਕੱਢ ਕੇ ਅੱਡ ਕਰੀ ਜਾਂਦੇ ਆ, ਦੂਜਾ ਸਾਰਾ ਮਲਬਾ ਜਿਹੜਾ ਉਹਨੂੰ ਇੱਕ ਸਾਈਡ ਤੇ ਕਰੀ ਜਾਂਦੇ ਆ, ਕਿਉਂਕਿ ਜਿਹੜਾ ਇਹ ਅਹ, ਖੂਹ ਲੱਗਿਆ ਹੋਇਆ ਸੀਗਾ, ਲੋਕਾਂ ਦੀਆਂ ਮੌਤਾਂ ਰੋਜ਼ ਹੁੰਦੀਆਂ ਸੀਗੀਆਂ, ਉਹਨੂੰ ਅਸੀਂ ਅੱਜ ਪਿੱਛੇ ਹਟਾਤਾ ਤੇ ਪਰਚੇ ਭਾਵੇਂ ਸਾਡੇ ਤੇ ਪਰਚੇ ਪਾਤੇ ਬਹੁਤ ਸਾਰੇ, ਸਾਡੇ ਤੇ ਪਰਚੇ ਪਾ ਕੇ ਇਹਨਾਂ ਨੇ ਆਪਦੀ ਭੁੱਖ ਵੀ ਜਿਹੜੀ ਪੁਲਿਸ ਨੇ ਕੱਢ ਲਈ ਹੈ। ਪਰ ਅਸੀਂ ਇੱਕੋ ਗੱਲ ਕਹਿ ਕੇ ਬੈਠੇ ਸੀ ਵੀ ਜੋ ਮ- ਮ- ਮਸਲਾ ਬੀਕੇਯੂ ਡਕੌਂਦਾ ਲੈ ਲੈਂਦੀ ਹੈ, ਉਹਨੂੰ ਸਿਰੇ ਲਾ ਕੇ ਹਟਦੀ। ਅੱਜ ਅਸੀਂ ਸਿਰੇ ਲਾਤਾ, ਜੇਤੂ ਰੈਲੀ ਕੀਤੀ ਹੈ। ਜੇਤੂ ਰੈਲੀਆਂ ਦੇ ਨਾਲ ਆ ਪਿੰਡਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪਕੌੜਿਆਂ ਦੇ ਲੰਗਰ, ਅੱਡੋ ਅੱਡ ਹੋਰ ਵੱਖ-ਵੱਖ ਜਿਹੜੇ ਖਾਣ ਵਾਲੀਆਂ ਚੀਜ਼ਾਂ, ਲੋਕ ਆਉਂਦੇ ਆ, ਖੁਸ਼ੀ ਮਨਾਉਂਦੇ ਆ, ਢੋਲ ਵਜਾਉਂਦੇ ਆ। ਇਸ ਕਰਕੇ ਅਸੀਂ ਜਿਹੜਾ ਆਪਣਾ ਵਿੱਢਿਆ ਹੋਇਆ ਕਾਰਜ ਸੀ ਉਹਨੂੰ ਸਿਰੇ ਲਾਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਹੋਰ ਵੀ ਰਸਤੇ ਹੈ, ਜਿੱਥੇ ਰਸਤਿਆਂ ਦੇ ਵਿਚਾਲੇ ਇਹ ਕਾਲੇ ਹਾਥੀ ਬੰਨ੍ਹੇ ਹੋਏ ਨੇਗੇ, ਉਹਨਾਂ ਨੂੰ ਪਾਸੇ ਹਟਾਉਣ ਦੀ ਲੋਕਾਂ ਨੂੰ ਅਪੀਲ ਕਰਦੇ ਹਾਂ। ਤੇ ਸਰਕਾਰ ਅੱਖਾਂ ਮੀਚੀ ਬੈਠੀ ਹੈ, ਇਹ ਆਪਣੀ ਰਾਖੀ ਆਪ ਕਰਨੀ ਪਊਗੀ, ਕਿਉਂਕਿ ਸਾਡਾ ਨਾਅਰਾ ਗਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਸੀਗਾ, ਦੋ ਭਰਾਵਾਂ ਦੀ ਇੱਕ ਦੀ ਲੜਾਈ ਸੀਗੀ, ਕਿਉਂਕਿ ਇੱਕ ਨੇ ਪੈਸੇ ਲਾਏ ਸੀ, ਇੱਕ ਨੇ ਠੇਕਾ ਲੈਤਾ ਸੀਗਾ, ਉਹਨਾਂ ਦੀ ਲੜਾਈ ਸੀ। ਬਾਕਾਇਦਾ ਕੋਰਟ ਤਰੀਕਾਂ ਦੇਈ ਜਾਂਦਾ ਸੀ ਅੱਗੇ, ਤੇ ਇਹ ਲੋਕ ਇੱਥੇ ਰੋਜ਼ ਮਰਦੇ ਸੀਗੇ, ਕਿਸੇ ਨੇ ਇੱਧਰ ਅੱਖ ਪੱਟ ਕੇ ਨਹੀਂ ਝਾਕਿਆ। ਤੇ ਅੱਜ ਵੀ ਵੱਡੀ ਗਿਣਤੀ 'ਚ ਅਸੀਂ ਰੈਲੀ ਕਰਕੇ ਇਹਦਾ ਜਿਹੜਾ ਪਾਰ ਉਤਾਰਾ ਕਰਨ ਜਾ ਰਹੇ ਹਾਂ।
ਅੱਜ ਅਸੀਂ
ਉਹਨਾਂ ਦੇ ਪਿੱਛੇ ਇੱਕ ਕਮੇਟੀ
ਢੈਪਈ ਟੋਲ ਪਲਾਜ਼ੇ ਤੇ ਡਕੌਂਦਾ ਜਥੇਬੰਦੀ ਦਾ ਪਿਛਲੇ ਦਿਨਾਂ ਤੋਂ ਜੋ ਧਰਨਾ ਚੱਲ ਰਿਹਾ ਸੀਗਾ, ਮੈਂ ਗੋਰਾ ਸਿੰਘ ਝੁਨੀਰ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ
ਵਾਅਦਾ ਕੱਟੀ ਹੋਈ ਸੀ। ਚਾਹੀਦਾ ਜੀ ਕਰਨਾ ਚਾਹੀਦਾ ਬਹੁਤ ਕਦੇ ਉਹਨਾਂ ਨੇ ਸਭਾ।
ਬੋਲਦਾਂਗਾ।
ਵਿੱਚ ਆਉਣ ਤੋਂ ਪਹਿਲਾਂ ਲਾਏ
ਅੱਜ ਅਸੀਂ ਇਸ ਦਾ ਖਾਤਮਾ ਕਰਨ ਜਾ ਰਹੇ ਹਾਂ।
ਤੇ ਆਪਾਂ ਅਕਾਲੀ ਦਲ ਤੇ ਕਾਂਗਰਸ ਸਰਕਾਰ ਤੋਂ ਬੜੇ ਅੱਛੇ ਹੋਏ ਸੀਗੇ ਤੇ ਲਗਾਤਾਰ ਤੇਰਾਂ ਮਹੀਨੇ ਉੱਥੇ ਗੁਰੂ ਦੇ ਵਿੱਚ ਬੈਠ ਕੇ ਆਪਣੇ ਆਪ ਲੋਕਾਂ ਨੂੰ ਜਾਗਰੂਕ ਕੀਤਾ।
ਜੋ ਪਿਛਲੇ ਦਿਨਾਂ ਤੋਂ ਧਰਨਾ ਚੱਲਦਾ ਆ ਰਿਹਾ ਸੀਗਾ, ਇਹ ਖੂਨ ਦਾ ਪਿਆਸਾ ਜਿਹੜਾ ਖੂਹ ਨਜਾਇਜ਼ ਟੋਲ ਪਲਾਜ਼ਾ ਸਰਕਾਰਾਂ ਨੇ ਲਾਇਆ ਹੋਇਆ ਸੀਗਾ, ਲੋਕਾਂ ਦੀ ਲੁੱਟ ਹੋ ਰਹੀ ਸੀ।
ਲੋਕਾਂ ਨੂੰ ਜਾਗਰਤੀ ਐਸੀ ਪੈਦਾ ਹੋਈ ਕਿ ਲੋਕਾਂ ਨੇ ਅਕਾਲੀ ਦਲ ਤੇ ਕਾਂਗਰਸ ਦੇ ਵਿਰੋਧ ਦੇ ਵਿੱਚ ਸਮਾਨ ਨੂੰ ਵੋਟਾਂ ਪਾਈਆਂ।
ਇਸ ਦਾ ਅਸੀਂ ਅੱਜ ਡਕੌਂਦਾ ਜਥੇਬੰਦੀ ਵੱਲੋਂ ਮੁਕੰਮਲ ਸਫਾਇਆ ਕਰ ਰਹੇ ਹਾਂ, ਢਾਹ ਕੇ ਸਾਰਾ ਮਲਬਾ ਪਾਸੇ ਕਰ ਰਹੇ ਹਾਂ ਤੇ ਰੋਡ ਸਾਫ਼ ਕਰ ਰਹੇ ਹਾਂ।
ਭਗਵੰਤ ਮਾਨ ਦੀ ਸੀ ਆਪਾਂ ਦੇਣ ਜਾਂ ਉਹਨੂੰ ਕੁਰਬਾਨੀ ਦੇ ਬਦਲੇ ਉਹਨੂੰ।
ਮੈਂ ਹਰਦੇਵ ਸਿੰਘ ਬੁਰਜੱਠੀ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ ਮਾਨਸਾ। ਅੱਜ ਆ ਲੰਮੇ ਸਮੇਂ ਤੋਂ ਬੀਕੇਯੂ ਡਕੌਂਦਾ ਜਥੇਬੰਦੀ ਨੇ ਇੱਥੇ ਭੀਖੀ ਵਾਲੇ ਟੋਲ ਪਲਾਜ਼ੇ ਤੇ ਧਰਨਾ ਲਾਇਆ ਹੋਇਆ ਸੀ, ਤਕਰੀਬਨ ਦੋ ਮਹੀਨੇ ਹੋ ਗਏ, ਪਰ ਉਹਦਾ ਅੱਜ ਅਸੀਂ ਸਫਾਇਆ ਕਰਕੇ, ਮਲਬਾ ਚੱਕ ਕੇ ਸਾਰਾ ਪਰੇ ਕਰੀ ਜਾਂਦੇ, ਸਫਾਇਆ ਕਰ ਦਾਂਗੇ। ਬੀਕੇਯੂ ਡਕੌਂਦਾ ਜਥੇਬੰਦੀ ਦੇ ਜਿਹੜਾ ਸੀ ਅੱਜ ਧਰਨਾ ਲੱਗਿਆ ਸੀ ਦੋ ਮਹੀਨੇ ਤੋਂ, ਉਹਦਾ ਅਸੀਂ ਅਮ, ਅੱਜ ਟੋਲ ਪਲਾਜ਼ੇ ਪੱਟਣ ਦੀ ਖੁਸ਼ੀ ਦੇ ਵਿੱਚ, ਆ ਮਲਬਾ ਚੱਕਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਜਥੇਬੰਦੀ ਨੂੰ ਇੱਥੋਂ ਅਹ, ਠਾਣਾ ਠਾਵਾਂਗੇ। ਕਹਿਣ ਤੋਂ ਭਾਵ ਅਸੀਂ ਜਿੱਤ ਜਿੱਤ ਦੀ ਰੈਲੀ ਕਰਦੇ ਅੱਜ, ਤੇ ਇਸ ਕਰਕੇ ਅਸੀਂ ਪਕੌੜਿਆਂ ਦਾ ਲੰਗਰ ਲਾਇਆ ਗਾ, ਭੁਜੀਆ ਮਦਾਨਾ ਖਵਾਵਾਂਗੇ। ਬੀਕੇਯੂ ਡਕੌਂਦਾ ਜਥੇਬੰਦੀ ਦੇ ਅਸੀਂ ਸਾਰਿਆਂ ਦਾ ਆਗੂ ਵਰਕਰਾਂ ਦਾ ਧੰਨਵਾਦ ਕਰਦੇ ਹਾਂ।